ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਜਿਹੜੀਆਂ ਮੱਝਾਂ ਦੇ ਜੇਰ ਨਹੀਂ ਪੈਂਦੀ, ਉਹ ਨੁਕਤਾ ਦੇਸੀ ਲੈ ਕੇ ਆਏ ਹਾਂ ਆਪਾਂ। ਇੱਕ ਤਾਂ ਆਪਾਂ ਨੂੰ ਦੋ ਚੀਜ਼ਾਂ ਦੀ ਲੋੜ ਪੈਂਦੀ ਉਹਦੇ ਵਾਸਤੇ। ਜਦ ਮੱਝ ਸੂ ਪਈ, ਆਹ ਦਸ ਮਿੰਟਾਂ ਬਾਅਦ ਦੇ ਦਿਓ ਉਹ ਅ, ਚੀਜ਼ਾਂ। ਆਪਣੀਆਂ ਦੋ ਚੀਜ਼ਾਂ ਨੇ, ਇੱਕ ਤਾਂ ਕਣਕ, ਘਰੇ ਆਪਣੇ ਕਣਕ ਹੁੰਦੀ ਆ ਹਰੇਕ ਕੋਲੇ, ਮੈਡੀਕਲ ਤੇ ਜਾਣ ਦੀ ਲੋੜ ਨਹੀਂ ਕਿਸੇ ਨੂੰ ਵੀ। ਤੇ ਇੱਕ ਕਣਕ ਦਾ ਕੌਲਾ ਲੈ ਲਓ, ਚਾਹੇ ਬਾਟੀ ਲੈ ਲਓ, ਤੇ ਇੱਕ ਤੇਲ ਸਰੋਂ ਦਾ। ਇਹ ਸਾਰੇ ਕਣਕ ਦੇ ਸਾਰੇ ਦਾਣਿਆਂ ਨੂੰ ਲੱਗ ਜੇ ਸਰੋਂ ਦਾ ਤੇਲ, ਕੌਲਾ ਹੋਵੇ ਜਾਂ ਬਾਟੀ ਹੋਵੇ, ਸਰੋਂ ਦਾ ਤੇਲ ਲਾ ਕੇ ਉਹਨੂੰ ਮੱਝ ਨੂੰ ਚਾਰ ਦੋ ਤੇ ਇੱਕ ਘੰਟੇ ਜਾਂ ਦੋ ਘੰਟੇ ਦੇ ਵਿੱਚ ਵਿੱਚ ਜੇਰ ਪੈ ਜੂ। ਕੋਈ ਡਾਕਟਰ ਤੋਂ ਕਢਾਉਣ ਦੀ ਲੋੜ ਨਹੀਂ ਜੇਰ, ਕਿਉਂਕਿ ਜਦ ਆਪਾਂ ਹੱਥ ਪਵਾ ਲੈਂਦੇ ਹਾਂ ਮੱਝਾਂ ਦੇ, ਇਨਫੈਕਸ਼ਨ ਹੋ ਜਾਂਦੀ ਹੈ ਝੋਟੀਆਂ ਦੇ ਜਦ ਹੱਥ ਪਾਈ ਗਿਆ, ਤੇ ਕੋਈ ਡਾਕਟਰ ਤੋਂ ਕਢਾਉਣ ਦੀ ਲੋੜ ਨਹੀਂ। ਆਹ ਚਾਰੋ, ਇਹਦੇ ਨਾਲ ਸੌ ਪਰਸੈਂਟ ਰਿਜ਼ਲਟ ਆਊ। ਮੇਰਾ ਆਪਦਾ ਵਰਤਿਆ ਹੋਇਆ ਤਰੀਕਾ, ਮੈਂ ਹਰੇਕ ਮੱਝ ਨੂੰ ਇਹੀ ਦਿੰਨਾ। ਜਿਹੜਾ ਵੀਰੇ ਇਹ ਆਪਾਂ ਦੇਸੀ ਤਰੀਕਾ ਦੱਸਦੇ ਆ, ਕੋਈ ਵਪਾਰੀ ਨਹੀਂ ਦੱਸਦਾ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਆਪਾਂ ਨੂੰ ਕੀ ਲੋੜ ਆ, ਤੇ ਆਪਾਂ ਉਹ ਵਪਾਰੀ ਨਹੀਂ ਹੈਗੇ, ਕਿਉਂਕਿ ਆਪਾਂ ਨੂੰ ਆਇਆ ਵੀ ਹਰੇਕ ਭਾਈ ਦਾ ਵੀਰ ਭਾਈ ਜਿਹੜਾ ਆਪਣਾ ਜੁੜਿਆ ਹੋਇਆ ਫਾਇਦਾ ਹੋਵੇ, ਕਿਉਂਕਿ ਆਪਣੀ ਵੀਡੀਓ ਅਗਲਾ ਦੇਖ ਰਿਹਾ ਹਨਾ, ਕਿਸੇ ਨੂੰ ਫਾਇਦਾ ਹੋਵੇ, ਜਿਹੜੀ ਆਪਣੇ ਲਵੇ ਜਾਣਕਾਰੀ ਆ ਅਗਲੇ ਨਾਲ ਸਾਂਝੀ ਦੂਜਿਆਂ ਨਾਲ ਵੀ ਕਰੀਏ ਆਪਾਂ। ਜੇ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।